ਲੈ ਸਾਰੀ ਤਿਆਰੀ ਹੋ ਗਈ, ਕਿੰਨਾ ਚਾਅ ਕਰਦਾ ਜਵਾਕ ਜਾਂ ਆਪਦੀ ਭੈਣ ਕੋਲੇ ਜਾਣ ਦਾ। ਆਹ ਸੂਟ ਵੀ ਰੱਖ ਲਿਆ। ਚੱਲ ਮਨਾ ਕੋਈ ਨਹੀਂ, ਜਵਾਕੜੀ ਵੀ ਕਰਦੀ ਹੋਊਗੀ ਆਸ, ਨਵੀਂ ਨਵੇਲੀ ਵਿਆਹੀ ਐ, ਪਤਾ ਨਹੀਂ ਉਹਦੀ ਸੱਸ ਕੀ ਸੋਚਦੀ ਹੋਊਗੀ। ਰੱਬਾ, ਉਹਦੀ ਸੱਸ ਤਾਂ ਹੁਸ਼ਿਆਰ ਵੀ ਬਾਹਲੀ ਆ, ਪਤਾ ਨਹੀਂ ਕੀ ਕੀ ਮੋੜ ਦੇਣੇ ਪੈਣਗੇ ਜਾ ਕੇ। ਨਾਲੇ ਕੁੜੀ ਤਾਂ ਕਹਿੰਦੀ ਸੀ ਅਸੀਂ ਤਾਂ ਗੱਡੀ ਤੇ ਗਏ ਸੀ ਮਾਂ ਸੰਧਾਰਾ ਦੇਣ, ਤੇ ਚੱਲ ਭਾਈ ਹੁਣ ਗੱਡੀ ਤਾਂ ਕਿੱਥੇ, ਸਾਈਕਲ ਦੇ ਵੀ ਚੈਨ ਉਹਦੀ ਲੈ ਜਾਂਦੀ ਆ। ਕੀ ਕਰਗੇ ਭਾਈ, ਆਪਦੀ ਪਹੁੰਚ ਮੁਤਾਬਕ ਹੀ। ਹੁਣ ਸਾਰਾ ਦਿਨ ਤਾਂ ਬੋਝ ਵਿਚਾਰੇ ਜਵਾਕ ਤੇ ਵੀ ਨਹੀਂ ਪਾ ਸਕਦੀ। ਜੇ ਉਹਦਾ ਪਿਓ ਅੱਜ ਹੁੰਦਾ ਤਾਂ ਜਵਾਕ ਨੂੰ ਸਹਾਰਾ ਲੱਗਦਾ। ਰੱਬਾ, ਮੇਰੇ ਜਵਾਕ ਦੀਆਂ ਤਾਂ ਪੜ੍ਹਾਈਆਂ ਵੀ ਵਿਚਾਰੇ ਦੀਆਂ ਬਾਹਣਾ 'ਚ ਰੁਲ ਗਈਆਂ, ਕੀ ਕਰਿਆ ਜਾਵੇ। ਚੱਲ ਕੋਈ ਨਹੀਂ, ਸਾਰਾ ਦਿਨ ਕਿਸਮਤ ਨੂੰ ਨਹੀਂ ਕੋਸੀਦਾ ਹੁੰਦਾ। ਕੀ ਪਤਾ ਹੈ ਮੇਰੇ ਪੁੱਤ ਦਾ ਕਰਮ ਬਾਹਲਾ ਉੱਚਾ ਹੋਵੇ। ਮੈਂ ਤਾਂ ਹੁਣ ਕਹਿ ਦੂੰਗੀ, ਪੁੱਤ ਉਹ ਜਿਹੜੀ ਪੜ੍ਹਾਈ ਪ੍ਰਾਈਵੇਟ ਕਹਿੰਦੇ ਹੁੰਦੇ ਤੂੰ ਉਹ ਪੜ੍ਹ ਲਿਆ ਕਰ। ਚੱਲ ਬਾਕੀ ਦੀਆਂ ਗੱਲਾਂ ਮੈਂ ਬਾਅਦ 'ਚ ਹੀ ਸੋਚੂੰਗੀ। ਆਹ ਉਹਦੀ ਸੱਸ ਦਾ ਸੂਟ ਹੋ ਗਿਆ, ਇੱਕ ਕੁੜੀ ਦਾ ਸੂਟ ਹੋ ਗਿਆ, ਸੂਟ ਤਾਂ ਬਥੇਰੇ ਸੋਹਣੇ ਆ। ਚੱਲ ਪਤਾ ਨਹੀਂ ਵਿਚਾਰ ਕੁੜੀ ਤਾਂ ਜਵਾਕੜੀ ਪਸੰਦ ਕਰ ਲੂਗੀ। ਹੁਣ ਆਏ ਨਹੀਂ ਪਤਾ ਉਹਦੀ ਸੱਸ ਤਾਂ ਸੂਟ ਪਤਾ ਨਹੀਂ ਕਹੇ ਜੇ ਪਾਉਂਦੀ ਹੈ ਭਾਈ, ਕਹੇ ਜਿਹਾ ਸੂਟ ਪਸੰਦ ਕਰੂਗੀ। ਚੱਲ ਹੁਣ ਲੈ ਮਠਿਆਈ ਦੇ ਡੱਬੇ ਲੈ ਕੇ ਜਵਾਕ ਆ ਜੇ ਤਾਂ ਉਹੀ ਗੱਲ ਤੁਰ ਪਗੇ। ਚੱਲ
ਲੈ ਹੁਣ ਮਠਿਆਈ ਦੇ ਡੱਬੇ ਤਾਂ ਲਿਆਇਆ, ਮੈਂ ਮਾਂ ਨੂੰ ਜਾ ਕੇ ਕਹਿਣਾਗਾ, ਮਾਂ ਆਪਾਂ ਸੰਧਾਰਾ ਲੈ ਕੇ ਚੱਲਦੇ ਆਂਗੇ। ਮਾਂ ਪਤਾ ਨਹੀਂ ਕੀ ਕੁਛ ਕਰੀ ਬੈਠੀ ਹੋਊਗੀ, ਮੈਨੂੰ ਲੱਗਦਾ ਹੈਗਾ ਡੱਬੇ ਡੁੱਬੇ ਤਿਆਰ ਕਰੀ ਬੈਠੀ ਹੋਊਗੀ।
ਚੱਲ ਅਸਮਾਨ।
ਲੈ ਮਾਂ ਸਮਾਨ ਤਿਆਰ ਕਰੀ ਬੈਠੀ ਹੈਗੀ।
ਹਾਂ ਪੁੱਤ, ਮੈਂ ਸਮਾਨ ਸਾਰਾ ਤਿਆਰ ਕਰ ਲਿਆ, ਤੂੰ ਆ ਗਿਆ ਮਠਿਆਈ ਲੈ ਕੇ?
ਹਾਂ ਮੈਂ ਤਾਂ ਮਠਿਆਈ ਲਿਆਇਆ।
ਓਹੋ, ਤੂੰ ਐਂ ਕਰਦਾ ਫਿਰ ਤੂੰ ਇੱਕ ਡੱਬਾ ਲੈ ਕੇ ਆ ਜਾਂਦਾ, ਤੈਨੂੰ ਪਤਾ ਤਾਂ ਹੈ ਤੂੰ ਤਾਂ ਆਪ ਪੁੱਤ ਸਾਰਾ ਦਿਨ ਹੱਡ ਕਾਲੇ ਕਰਦਾ ਉੱਥੇ ਬਾਹਣਾ ਤੇ।
ਲੈ ਇੱਕ ਡੱਬੇ ਦੀ ਕੀ ਗੱਲ ਸੀਗੀ, ਜਦੋਂ ਲੋਕ ਤਾਂ ਦਸ ਦਸ ਡੱਬੇ ਲਈ ਜਾਂਦੇ ਹੈਗੇ, ਮੈਂ ਦੋ ਡੱਬੇ ਲਏ ਫਿਰ ਕੀ ਹੋ ਗਿਆ?
ਪੁੱਤ ਮੈਂ ਤੈਨੂੰ ਐਂ ਨਹੀਂ ਕਹਿੰਦੀ ਵੇ ਤੂੰ ਵੀ ਸਾਰਾ ਦਿਨ, ਤੂੰ ਨਿੱਕਾ ਜਿਹਾ ਤਾਂ ਹੈਗਾ, ਤੂੰ ਸਾਰਾ ਦਿਨ ਕੰਮ ਕਰਦਾ ਪੁੱਤ, ਖੇਤਾਂ ਦੇ ਵਿੱਚ ਮਰਦਾ। ਤੇਰੀ ਭੈਣ ਤਾਂ ਇਹ ਗੱਲ ਨੂੰ ਸਮਝ ਲੈਂਦੀ ਤੇ ਪੁੱਤ ਤੇਰੀ ਉਹਦੀ ਸੱਸ ਦੇ ਸੂਟ ਨਾਲ ਇੱਕ ਆਪਾਂ ਡੱਬਾ ਲਾ ਦਿੰਦੇ। ਚੱਲ ਕੋਈ ਨਹੀਂ, ਮੈਂ ਵੀ ਕੀ ਲੰਮੀਆਂ ਸੋਚ ਕੇ ਬਹਿ ਜਾਨੀ ਆ। ਚੱਲ ਕੋਈ ਨਹੀਂ, ਕਿਸੇ ਦਿਨ ਮੇਰਾ ਪੁੱਤ ਨੌਕਰੀ ਤੇ ਲੱਗੂਗਾ ਪੁੱਤ, ਫੇਰ ਤੇਰੀ ਭੈਣ ਨੂੰ ਆਪਾਂ ਦਸ ਡੱਬੇ ਹੀ ਦੇ ਕੇ ਆਇਆ ਕਰਾਂਗੇ। ਹੁਣ ਮੈਨੂੰ ਤਾਂ ਐਂ ਫਿਕਰ ਹੋਈ ਪਈ ਐ, ਕੁੜੀ ਤਾਂ ਐਂ ਕਹਿੰਦੀ ਸੀਗੀ ਵੀ ਸਾਡੇ ਤਾਂ ਮਾਂ ਮੇਰੇ ਨਣਦ ਨੂੰ ਤਾਂ ਅਸੀਂ ਸੈੱਟ ਪਾ ਕੇ ਆਏ ਆ ਸਿਉਨੇ ਦਾ ਤੇ ਗੱਡੀ ਤੇ ਦੇਣ ਗਏ ਸੀਗੇ। ਹੁਣ ਪੁੱਤ ਜੇ ਆਪਾਂ ਗੱਡੀ ਲੈ ਕੇ ਜਾਂਦੇ ਆ, ਪੁੱਤ ਮੇਰੇ ਆ ਤੈਂ ਤਾਂ ਪਹਿਲਾਂ ਹੀ ਪੈਸੇ ਆਪਾਂ ਤਾਂ ਬਾਹਲੇ ਖਰਚ ਕਰਤੇ। ਚੱਲ ਕੋਈ ਨਹੀਂ, ਫਿਰ ਉਹਨਾਂ ਤੋਂ ਗੱਡੀ ਸਰਦੀ ਸੀ। ਚੱਲ ਮੈਂ ਗੁਲਗੁਲੇ ਮੱਠੀਆਂ ਤੇ ਬਿਸਕੁਟ ਵੀ ਤਿਆਰ ਕਰਤੇ ਤੇ ਦੋ ਸ਼ੂਟ ਵੀ ਤਿਆਰ ਕਰਤੇ।
ਠੀਕ ਆ ਮਾਂ ਫਿਰ।
ਤੇ ਤੂੰ ਐਂ ਕਰ, ਮੈਂ ਤੇਰੇ ਕੱਪੜਿਆਂ ਨੂੰ ਤੋਪਾ ਲਾਤਾ ਤੇ ਤੂੰ ਉਹ ਪਾ ਲਾ, ਭੈਣ ਕੋਲੇ ਜਾਂਦਾ ਦੂਜੇ ਕੱਪੜੇ ਪਾ ਲਈ।
ਮੈਨੂੰ ਤਾਂ ਭੈਣ ਕੋਲ ਜਾਣ ਦਾ ਬਾਹਲਾ ਹੀ ਚਾਅ ਗਾ, ਪਤਾ ਨਹੀਂ ਕਦੋਂ ਰਾਤ ਲੰਘੂਗੀ, ਕਦੋਂ ਆਪਾਂ ਜਾਵਾਂਗੇ।
ਮੈਂ ਤਾਂ ਐਂ ਕਹਿੰਦੀ ਸੀਗੀ, ਉਹ ਤੇਰੀ ਮੋਬਾਈਲ ਤੇ ਨਾ ਫੋਨ ਆਈ ਗਿਆ ਤੇ ਉਹ ਭਾਈ ਤੇਰੇ ਕੰਮ ਵਾਲਿਆਂ ਦਾ ਫੋਨ ਆਇਆ ਸੀਗਾ। ਤੂੰ ਮੈਨੂੰ ਹੁਣ ਐਂ ਦੱਸ ਵੀ ਉਹਨਾਂ ਨੂੰ ਤੂੰ ਐਂ ਕੀ ਕਿਹਾ ਸੀ? ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੂੰ ਜਿਹਦੇ ਕੰਮ ਤੇ ਲੱਗਿਆ ਹੋਇਆਗਾ ਉਹਨਾਂ ਦੇ ਭੰਤੂ ਕੇ, ਤੂੰ ਉਹਨਾਂ ਤੋਂ ਇਜਾਜ਼ਤ ਲੈ ਲਈ ਸੀ ਜਾਂ ਨਹੀਂ?
ਨਾ ਮਾਂ ਲੈਤੀ ਨੀ ਗੀ ਮੈਂ।
ਤੇ ਫਿਰ ਲੈਤੀ ਨੇ ਤਾਂ ਪੁੱਤ ਉਹ ਤੇਰੇ ਮੰਗਰ ਮੰਗਰ ਫਿਰਨਗੇ। ਹੁਣ ਕਿਵੇਂ ਕਰਗੇ? ਉਧਰੋਂ ਤਾਂ ਕੁੜੀ ਕੋਲੇ ਜਾਣਾ, ਹੁਣ ਉਹਨਾਂ ਦਾ ਤਾਂ ਬਾਰ-ਬਾਰ ਫੋਨ ਆਈ ਜਾਂਦਾ ਸੀਗਾ। ਮੈਂ ਤਾਂ ਉਹਨਾਂ ਦੀ ਕੁੜੀ ਨੂੰ ਸੀਤੋ ਕੀ ਨੂੰ ਦਿਖਾ ਕੇ ਆਈ ਸੀ, ਉਹ ਕਹਿੰਦੀ ਮਾਸੀ ਉਹਨਾਂ ਦਾ ਫੋਨ ਆਈ ਜਾਂਦਾ। ਹੁਣ ਤੂੰ ਮੈਨੂੰ ਦੱਸ, ਆਪਾਂ ਕੁੜੀ ਕੋਲੇ ਜਾਵਾਂਗੇ ਕਿ ਕੰਮ ਤੇ ਜਾਏਗਾ? ਤੂੰ ਉਹਨਾਂ ਨੂੰ ਐਂ ਕਹਿ ਦੇ ਵੀ ਕੋਈ ਨਹੀਂ ਭਾਈ, ਮੈਂ ਸਵੇਰੇ ਕੰਮ ਤੇ ਆ ਜਾਊਂ। ਹੁਣ ਐ ਨਹੀਂ ਪਤਾ ਗਾਹਾਂ ਗਿਆ ਨੂੰ ਆਪਾਂ ਨੂੰ ਕੁੜੀ ਰਾਤ ਰੱਖ ਲੇ।
ਕੋਈ ਨਾ ਮਾਂ, ਜਿੱਥੇ ਇੱਕ ਦਿਨ ਲੱਗੂਗਾ ਉੱਥੇ ਦੋ ਦਿਨ ਮੈਂ ਵੱਧ ਲਾ ਦੂੰਗਾ।
ਵੇ ਪੁੱਤ, ਮੇਰੀ ਗੱਲ ਸੁਣ, ਵੇ ਗਰੀਬ ਦਾ ਤਾਂ ਅਗਲਾ ਲਾਹਾ ਤੱਕਣ ਲੱਗ ਜਾਂਦਾ ਹੈ। ਗਰੀਬ ਦੇ ਹੱਡਾਂ ਬੰਨੀ ਕੋਈ ਨਹੀਂ ਦੇਖਦਾ, ਆਪਦੀ ਧਰਤੀ ਬੰਨੀ ਦੇਖਦਾ ਅਗਲਾ ਵੀ ਸਾਡੀ ਧਰਤੀ ਨਾ ਕਿਤੇ ਖੁਰਚਣੋਂ ਰਹਿ ਜੇ। ਐ ਨਹੀਂ ਦੇਖਦਾ ਕੋਈ ਵੀ ਗਰੀਬ ਦੇ ਹੱਡ ਵੀ ਕੱਸਦੇ ਨਾ।
ਚੱਲ ਕੋਈ ਨਾ ਫਿਰ ਮਾਂ।
ਚੱਲ ਕੋਈ ਨਹੀਂ ਪੁੱਤ, ਫਿਰ ਤੂੰ ਹੋ ਜਾ ਤਿਆਰ ਤੇ ਫਿਰ ਆਪਾਂ ਚੱਲਦੇ ਆਂ ਤੇਰੀ ਭੈਣ ਕੋਲੇ, ਹਨਾ?
ਠੀਕ ਆ ਮਾਂ ਫਿਰ।
ਹਾਂ ਚੱਲ ਫਿਰ, ਮੈਂ ਸਮਾਨ ਤਾਂ ਹੁਣ ਤਿਆਰ ਕਰ ਹੀ ਲਿਆ, ਹੁਣ ਮੈਂ ਦੇਖ ਲੈਣੀ ਆ ਕੋਈ ਹੋਰ ਸਮਾਨ ਤਾਂ ਨਹੀਂ ਰਹਿ ਗਿਆ। ਚੱਲ ਮੈਂ ਵੀ ਪੁੱਛ ਕੇ ਆਉਣੀ ਆ ਕਿ ਤੇਰੀ ਤਾਈ ਕੋ ਵੀਰੋ ਕੋ ਪੈਸੇ ਤੇ ਐ ਆਪਾਂ ਕੋਈ ਫਲ ਫਰੂਟ ਲੈ ਜਾਂਗੇ ਤੇਰੀ ਭੈਣ ਵਾਸਤੇ। ਉਹਦੀ ਸੱਸ ਨੇ ਤਾਂ ਮੂੰਹ ਪਾੜ ਕੇ ਕਹਿ ਦੇਣਾ। ਉਹਨੇ ਤਾਂ ਪੁੱਤ ਜਿੱਦੇ ਆਪਾਂ ਸਾਕ ਕਰਨ ਗਏ ਸੀ, ਨਾਲੇ ਉਹਦਾ ਮੁੰਡਾ ਦਹਾਜੂ ਸੀ, ਉਹਨੇ ਤਾਂ ਐਂ ਕਹਿਤਾ ਸੀਗਾ ਅਸੀਂ ਤਾਂ ਕੁਛ ਨਹੀਂ ਮੰਗਦੇ। ਜਿੱਦੇ ਤੇਰੀ ਭੈਣ ਦੇ ਨੰਦ ਹੋਏ ਸੀ ਨਾ, ਮੇਰੀਆਂ ਤਾਂ ਪੈਰੀਂ ਚੁੰਨੀਆਂ ਧਰਾ ਲਈਆਂ ਸੀ ਉਹਨੇ, ਕਹਿੰਦੀ ਹੁਣੇ ਹੁਣ ਮੈਨੂੰ ਤਾਂ ਦਸ ਤੋਲੇ ਸਿਉਣਾ ਦਿਓ। ਆਹ ਗੱਲ ਹੋ ਗਈ ਸੀ, ਆਪਦੀ ਇੱਜ਼ਤ ਆਪਦੇ ਮੁੰਡੇ ਦੀ ਬਚਾਉਂਦੇ ਹੋਏ ਤਾਂ ਹੀ ਨੰਦ ਲੈ ਕੇ ਗਈ ਆ ਉਹ। ਹਾਂ ਚੱਲ ਪੁੱਤ, ਤੂੰ ਹੁਣ ਹੋ ਜਾ ਤਿਆਰ ਤੇ ਮੈਂ ਤਾਂ ਤਿਆਰ ਹੀ ਬੈਠੀ ਆ। ਚੱਲ ਮੈਂ ਕਿਹੜਾ ਹੁਣ ਗਰੀਬਣੀ ਦੇ ਮੇਰੇ ਕਿਹੜਾ ਆਹੀ ਸੂਟ ਹੈਗਾ, ਚੱਲ ਇਹਨੂੰ ਨਿਆਉਂਦੇ ਪਾ ਲਗੇ, ਕੋਕੇ ਪਾ ਲਗੇ, ਤੇ ਤੂੰ ਐਂ ਕਰ, ਤੂੰ ਤਿਆਰ ਹੋ ਕੇ ਰਾ। ਚੰਗਾ, ਮੈਂ ਹੁਣੇ ਹੀ ਆਈ ਕੇਰਾਂ।
ਕੋਈ ਨਾ ਮਾਂ, ਮੈਂ ਤਾਂ ਤਿਆਰ ਹੋ ਜਾਣਾ।
ਹਾਂ ਚੰਗਾ ਪੁੱਤ।
ਲੈ ਮੈਂ ਮਠਿਆਈ ਤਾਂ ਲਿਆ ਆ। ਮਾਂ ਪਤਾ ਨਹੀਂ ਕੀ ਕਹਿ ਸੋਚਦੀ ਹੋਊਗੀ ਵੀ ਕਿਵੇਂ ਮਠਿਆਈ ਲਿਆਇਆ, ਪਰ ਮਾਂ ਨੂੰ ਕੀ ਪਤਾ ਮੇਰੇ ਤਾਂ ਜੈਲੇ ਨੇ ਦੋ ਥੱਪੜ ਵੀ ਮਾਰੇ ਅਕੇ ਤੂੰ ਮਠਿਆਈ ਕਾਹਤੋਂ ਲਈ ਜਾਂਦਾ ਗਾ। ਤੇ ਮੈਂ ਤਾਂ ਉਹ ਤੋਂ ਨਾਲੇ ਕੰਮ ਕਰਕੇ ਪੈਸੇ ਲੈਤੇ ਸੀ, ਉਹ ਤਾਂ ਵੀ ਨਹੀਂ ਦੇਣ ਚਾਹੁੰਦਾ ਗਾ। ਚੱਲ ਕੋਈ ਨਾ।
ਓਏ ਭੋਲੇ ਕਰਿਆ ਭੋਲੇ
ਹਾਂ ਬਈ ਕਰੀਆਂ।
ਕਿਹਾ ਭੋਲੇ?
ਹਾਂ ਬਈ ਠੀਕ ਆ।
ਤੇ ਕੰਮ ਤੇ ਨਹੀਂ ਆਇਆ ਅੱਜ?
ਬਈ ਮੈਂ ਉਹਦੀ ਭੈਣ ਕੋਲ ਜਾਣਾ ਸੀਗਾ।
ਭੈਣ ਕੋਲੇ ਤਾਂ ਜਾਣਾ, ਤੇ ਜਿਹੜਾ ਆਪਣਾ ਪਾਣੀ ਲਾਉਣ ਵਾਲਾ ਪਿਆ ਉਹ ਕੌਣ ਲਾਊਗਾ?
ਉਹ ਬਈ ਮੈਂ ਕੱਲ ਨੂੰ ਲਾ ਦੂੰ, ਚੱਲ ਕੋਈ ਨਾ।
ਆਏ ਨਹੀਂ, ਪੈਸੇ ਦੇ ਕੇ ਕੰਮ ਕਰਾਉਣੇ ਆ, ਠੀਕ ਹੈ? ਫਰੀ ਕੰਮ ਨਹੀਂ ਕਰਾਉਂਦੇਗੇ। ਉਹ ਤੇਰਾ ਪਿਓ ਲਾਊਗਾ ਜਿਹੜਾ ਪਾਣੀ ਲਾਉਣ ਵਾਲਾ ਪਿਆਗਾ?
ਉਹ ਤਾਂ ਬਈ ਕੋਈ ਨਾ, ਮੈਂ ਕੱਲ ਨੂੰ ਲਾ ਦੂੰ, ਮੈਂ ਭੈਣ ਕੋਲ ਜਾਣਾ ਸੀਗਾ ਅੱਜ।
ਭੈਣ ਕੋਲ ਤਾਂ ਜਾਣਾ ਨਾ ਤੂੰ ਦੱਸਿਆ ਹੈ, ਇਹ ਕੋਈ ਗੱਲਾਂ ਹੁੰਦੀਆਂ? ਪੈਸੇ ਦਿੰਨੇ ਆ ਤਾਂ ਹੀ ਕੰਮ ਕਰਾਉਣੇ ਹੈਗੇ, ਐਦਾਂ ਕੰਮ ਨਹੀਂ ਚੱਲਣਾ ਹੈਗਾ।
ਚੱਲ ਕੋਈ ਨਾ ਬਈ,
ਉੱਥੇ ਪਾਣੀ ਲਾਉਣ ਵਾਲਾ ਪਿਆ, ਉਹ ਕੌਣ ਲਾਊਗਾ? ਮੈਨੂੰ ਉਹਦਾ ਜਵਾਬ ਚਾਹੀਦਾ।
ਕੋਈ ਨਾ ਬਈ, ਉਹ ਕੱਲ ਨੂੰ ਲਾ ਦਾਂਗੇ।
ਕੱਲ ਕੁੱਲ ਨੂੰ ਨਹੀਂ, ਅੱਜ ਹੀ ਚੱਲ ਪਾਣੀ ਲਾ। ਭੈਣ ਕੋਲੇ ਕੋਈ ਨਾ, ਭੈਣ ਕੋਲੇ ਰੋਜ਼ ਹੀ ਜਾਂਦੇ ਅੱਗੇ, ਚੱਲ ਪਾਣੀ ਲਾਉਣਾਗਾ।
ਚੱਕ ਕੇ ਨਾ
ਵੇ ਪੁੱਤ, ਕੀ ਹੋ ਗਿਆ? ਕੀ ਹੋ ਗਿਆ ਤੂੰ?
ਮਾਤਾ, ਸਾਡਾ ਪਾਣੀ ਲਾਉਣ ਵਾਲਾ ਪਿਆ।
ਵੇ ਪੁੱਤ, ਕੋਈ ਨਹੀਂ, ਹਾੜੇ ਹਾੜੇ ਵੇ, ਗਰੀਬ ਬੰਨੀ ਦੇਖੀਦਾ ਹੁੰਦਾ।
ਗਰੀਬਾਂ ਨਹੀਂ ਤਾਂ ਦੇਖੀਦਾ, ਅਸੀਂ ਵੀ ਪੈਸੇ ਦੇ ਕੇ ਕੰਮ ਕਰਾਉਣੇ ਆ ਨਾ।
ਪੁੱਤ, ਇਹਨੇ ਆਪਦੀ ਭੈਣ ਨੂੰ ਸਮਾਨ ਦੇ ਕੇ ਆਉਣਾ।
ਤੇ ਸਾਨੂੰ ਦੱਸਿਆ ਵੀ ਨਹੀਂ, ਸਾਡੀ ਪਾਣੀ ਦੀ ਵਾਰੀ ਵਿਚਾਲੇ ਪਈ ਆ।
ਪੁੱਤ, ਇਹਨੇ ਵਿਚਾਰੇ ਨੇ ਦੱਸ ਕੇ ਆਉਣਾ ਸੀ, ਕੁੜੀ ਨੂੰ ਵਾਲੇ ਚਾਅ ਪਏ।
ਦੱਸ ਕੇ ਤਾਂ ਆਉਣਾ ਸੀ। ਮਾਤਾ, ਮੈਂ ਗੱਲ ਮੰਨਦਾ ਤੁਹਾਡੀ, ਪਰ ਅਸੀਂ ਪੈਸੇ ਦੇ ਕੇ ਕੰਮ ਕਰਾਉਣੇ ਆ, ਦੱਸਣ ਦਾ ਫਰਜ਼ ਨਹੀਂ ਬਣਦਾ?
ਪੁੱਤ, ਹਾੜੇ ਹਾੜੇ, ਮੈਂ ਤੇਰੇ ਮੂਹਰੇ ਹੱਥ ਬੰਨ ਦੇਣੀ ਆ।
ਹਾੜੇ ਨਹੀਂ, ਉਹ ਤਾਂ ਤੂੰ ਮੇਰੇ ਮਾਮਾ ਵਰਗੀਆਂ, ਠੀਕ ਆ? ਸਾਡਾ ਪਾਣੀ
ਨਾ ਪੁੱਤ, ਇਹ ਵੀ ਗਰੀਬ ਜਵਾਕ ਹੈ ਪੁੱਤ,
ਗਰੀਬ
ਕੋਈ ਨਾ ਬਈ, ਅਸੀਂ ਕੱਲ ਨੂੰ ਲੈ ਆਵਾਂਗੇ ਭਾਂਡੇ।
ਜਵਾਕ ਬੰਨੀ ਦੇਖ।
ਕੱਲ ਨੂੰ ਨਹੀਂ, ਅੱਜ ਦੀ ਵਾਰੀ ਕੌਣ ਟਪਾਊ ਹੈ?
ਨਾ ਪੁੱਤ, ਪ- ਨਾ ਮੇਰਾ ਪੁੱਤ, ਕੋਈ ਨਹੀਂ, ਪਤਾ ਕੀ ਹੈ ਪੁੱਤ?
ਆਏ ਨਹੀਂ ਹੁੰਦਾ ਮਾਤਾ, ਦ- ਦੱਸੇ ਵੀ ਬੰਦਾ ਹਨਾ, ਦੱਸਿਆ ਵੀ ਨਹੀਂ।
ਹਾਂ ਪੁੱਤ, ਇਹਨੂੰ ਦੱਸਣਾ ਭੁੱਲ ਗਿਆ ਹੋਊ, ਇਹ ਨਿਆਣਾ ਹੈ।
ਨਾ ਨਾ, ਨਿਆਣਾ ਨਹੀਂ।
ਪੁੱਤ, ਗਰੀਬੀ ਨੇ ਸੁਰਤ ਮਾਰਤੀ, ਤੈਨੂੰ ਪਤਾ ਹੀ ਹੈ।
ਚੱਲ ਕੋਈ ਨਹੀਂ ਮਾਤਾ, ਫਿਰ ਆਪਦਾ ਕੰਮ ਤੇ ਫਿਰ ਹੋਰ ਦੇਖੀਏ।
ਹਾਂ, ਚੱਲ ਕੋਈ ਨਹੀਂ ਪੁੱਤ, ਆ ਜਾਊਗਾ, ਆ ਜਾਊਗਾ, ਆ ਜਾਊਗਾ ਪੁੱਤ।
ਨਹੀਂ।
ਪੁੱਤ, ਹੁਣ ਕੀ ਕਰਾਂਗੇ? ਇਹ ਤਾਂ ਕੰਮ ਤੋਂ ਠੋਕਰ ਮਾਰ ਗਿਆ, ਹੁਣ ਖਾਵਾਂਗੇ ਕਿੱਥੋਂ? ਪਤਾ ਨਹੀਂ ਰੱਬਾ ਤੂੰ ਕਹੇ ਜਿਹੇ ਦਿਨ ਦਿਖਾਉਣਾ ਹੈ ਮੇਰੇ।
ਨਾ ਤੈਨੂੰ ਮੈਂ ਕੀ ਦੱਸਾਂ, ਮੈਂ ਕਿਹੜੇ ਦੁੱਖਾਂ 'ਚ ਫਿਰਦਾ ਹੁਣ।